ਗਰਪੀ ਤੇ ਕੋਰਚ ਬੱਲੋਜ ਕੀ ਕਹਿਣਾ ਚਾਹੁੰਦੇ ਸੀ ਜਨ ਕਹਿੰਦੇ ਅੱਜ ਸਿੱਪੰਜਾਬ ਸਰਕਾਰ ਦਾ ਮਾਮ ਸਰਕਾਰ ਦਾ ਧੰਨਵਾਦ ਕਰਦੇ ਆ ਜਿੰਨੇ ਨੇ ਆਪਣੇ ਕੀਤੇ ਵਾਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਆ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਲੰਮਾ ਸਮਾਂ ਹੋ ਗਿਆ ਜਿਹੜਾ ਅਸੀਂ ਦੋ ਵਾਰ ਹਜੇ ਤੱਕ ਕੋਈ ਉਪਤਾ ਕਾਰਵਾਈ ਨਹੀਂ ਕੀਤੀ ਕੀ ਕਹਿ ਰਹੇ ਹੋ ਇੱਕੋ ਹੀ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਚਲੋ ਜਲਦ ਇਨਸਾਫ ਦਿੱਤਾ ਜਾਵੇ ਕਿ ਇਹ ਮੈਂ ਰਾਤ ਦੀ ਦੇਖੀ ਚੱਲੋ ਨੌਕਰੀ ਕਿ ਕਾਟਾ ਪੂਰਾ ਹੋ ਸਕਦਾ ਉਹ ਤਾਂ ਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੇ ਬੱਚੇ ਹਬੈਸ਼ਾ ਨਾਲ ਦੇ ਸੀ ਕਿ ਪਤਾ ਨਹੀਂ ਸਰ ਬਟ ਮਾਨ ਵੀ ਹੁੰਦਾ ਕਿ ਤੇ ਉਹਨਾਂ ਦੇ ਕੋਈ ਸੁਖਣੇ ਸੀ ਇੱਕ ਦਾਦੇ ਹੋਣੇ ਕਿਤਾਬੀ ਕਈ ਸੁਪਨੇ ਸੀ ਉਹਦੇ ਪੂਰੇ ਕਰਨ ਨਾਲ ਅੱਜ ਕੀ ਜਨਤ ਬਸ ਅਸਾਂ ਨੂੰ ਸਭ ਤੋਂ ਜ਼ਿਆਦਾ ਦੁੱਖ ਆ ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਂ ਦੇ ਕੋੜੇ ਹੁੰਦਾ ਤਾਂ ਹੋਰ ਵੀ ਪੁੱਛੀ ਹੁੰਦੀ ਹਾਂਜੀ ਕੋਈ ਕੁਝ ਬੇਚੀ ਨਾ ਬਲਜੀ ਸਿੰਘ ਜੀ ਕਿਹੜਾ ਬੱਲੋ ਜੀ ਕੀ ਕਹਿਣਾ ਚਾਹੁੰਗੇ ਇਹੇ ਨੋਟ ਸੁਖੀਆ ਨੂੰ ਕਰਸ਼ ਹਾਂਜੀ ਅੱਜ ਬੇਟੀ ਨੂੰ ਜਾਣ ਕਰਾਵਾਏ ਡਿਊਟੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ ਜਿਹੜੇ ਬਾਦ ਕੀਤੇ ਸੀ ਬਾਦਨ ਤੇ ਪੂਰੀ ਉਤਰੀ ਪਰ ਅਜੇ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦਿਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਤੇ ਯੂਮੀ ਦੋਸ਼ੀ ਹੈ ਪਰ ਕਿਤਾਕ ਸਾਡਾ ਬੇਟਾ ਅਖਨੌਰੀ ਬਾਰਡਰ ਤੇ ਸੀ ਧਰਨੇ ਤੇ ਉਥੇ ਗੋਲੀ ਲੱਗਣ ਦੇ ਕਾਰਨ ਸੀ ਹੋਗਾ ਵੀ ਮੈਂ ਕਹਤ ਹਾਂ ਉਸ ਦਾ ਤਰਕਾਰਤੋ ਅਸੀਂ ਹੋਰ ਕੋਈ ਮੰਗਣੀ ਨਹੀਂ ਇਨਸਾਫ ਦਿੱਤਾ ਜਾਵੇ ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਅਸੀਂ ਸਹਿਤਾ ਕਰਤੀ ਚੱਲੂ ਨੋਕਰੀ ਤੇ ਪਰ ਉਹ ਕਟਾ ਪੂਰਾ ਉਹ ਕਟਾ ਪੂਰਾ ਨਹੀਂ ਹੁੰਦਾ ਜੀ ਨੌਕਰੀ ਨਾ ਹੋਵੇ ਨਾ ਸਹਿਤਾ ਨਾ ਹੋਵੇ ਸਰ ਕੀ ਨਾਮ ਮੇਰਾ ਨਾਮ ਪਲੇਟ ਸੰਗ ਲੈਨੋਪ ਲੈਨੋਸ ਦਾ ਕੰਮ ਹੈ ਕਿ ਕਿਹੜਾ ਚੌਂਕਰੀ ਜੰਮੀ ਆਕੀ ਸਕੇਤੀ ਨੇ ਜੈਨ ਕੁੱਤੀ ਜਿਹੜੀ ਆਪਣੇ ਗੁਰਪੀਰ ਦੀ ਲਟਕੀ ਨਾਲ ਜੁਆਇੰਟ ਕੀਤੀ ਆ ਉਹ ਕਿਸਾਨ ਮੋਰਟੀ ਦੇ ਵਿੱਚ ਉਥੇ ਉਹਨਾਂ ਦਾ ਬਰਾਦਰ ਦੀ ਡੈਥ ਹੋ ਗਈ ਸੀ ਉਸ ਦੇ ਸਾਹ ਤਰਸ ਜੋਗ ਦੇ ਸਾਹ ਨਾਲ ਆ ਜੁਆਇੰਟ ਕਰ ਲਿਆ ਗੁਰਪੀਰ ਕੋਲ ਬਲੋਜ ਕਿਹੜਾ ਸੋ ਜੁਆਇੰਟ ਕਰ ਲਿਆ ਅਜਿਹੀ ਪੰਜਾਬ ਸਰਕਾਰ ਮਾਮ ਸਰਕਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਕੀਤੇ ਵਾਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਆ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਲੰਮਾ ਸਮਾਂ ਬੀਤ ਚੁਕਿਆ ਹੈ ਪਰ ਹਜੇ ਤੱਕ ਕੋਈ ਉਪਤਾ ਕਾਰਵਾਈ ਨਹੀਂ ਕੀਤੀ ਕਿ ਕਿੱਦਾਂ ਇੱਕੋ ਹੀ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ ਜਲ ਤੋਂ ਜਲ ਇਨਸਾਫ ਦਿੱਤਾ ਜਾਵੇ ਜਿਸੇ ਮੈਂ ਰਾਤ ਦੀ ਦਿੱਤੀ ਚਲੋ ਨੌਕਰੀ ਕਿ ਕਾਟਾ ਪੂਰਾ ਹੋਣਾ ਚਾਹੀਦਾ ਉਹ ਤਾਂ ਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਜਦੋਂ ਤੁਸੀਂ ਹਬੈਸ਼ਾ ਨਾਲ ਜਦੋਂ ਬੋਲਦੇ ਸੀ ਬਹੁਤ ਮਾਨਵੀ ਹੁੰਦਾ ਸੀ ਉਹਨਾਂ ਦੇ ਕੋਈ ਸੁਪਨੇ ਸੀ ਕਿ ਸੁਪਨੇ ਇੱਕ ਦਸ ਹੁੰਦੇ ਕਿਹਾ ਕਈ ਸੁਪਨੇ ਸੀ ਉਹਦੇ ਪੂਰੇ ਕਰਨ ਨਾਲ ਅੱਜ ਕੀ ਜਨਤ ਕਉਮ ਜੀ ਬਸ ਅਸਾਂ ਨੂੰ ਸਭ ਤੋਂ ਜ਼ਿਆਦਾ ਦੁੱਖ ਆ ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਭ ਤੇ ਕੋੜੇ ਹੁੰਦਾ ਤਾਂ ਹੋਰ ਵੀ ਖੁਸ਼ੀ ਹੁੰਦੀ ਹਾਂਜੀ